ਨਮਸਕਾਰ ਦੋਸਤੋ, ਹਾਂਜੀ, ਅੱਜ ਗੱਲ ਕਰਦੇ ਹਾਂ ਜਦੋਂ ਕੋਈ ਵਿਅਕਤੀ ਆਪਦੀ ਕੋਈ ਮਾਨਸਿਕ ਸਥਿਤੀ ਦੀ ਇਹੋ ਜਿਹੀ ਹਾਲਤ ਤੇ ਪਹੁੰਚ ਜਾਂਦਾ ਜਦੋਂ ਉਹ ਆਪਣੀ ਸਮੱਸਿਆ ਕਿਸੇ ਕੋਲੇ ਬਿਆਨ ਵੀ ਨਹੀਂ ਕਰ ਸਕਦਾ। ਜਦੋਂ ਕਿਸੇ ਕੋਲੇ ਬਿਆਨ ਕਰਦਾ ਤਾਂ ਉਸ ਨੂੰ ਬੜੀ ਔਖੀ ਹੋ ਕੇ ਬਿਆਨ ਕਰਦਾ, ਠੀਕ ਹੈ, ਉਸ ਨੂੰ ਮੇਰੇ ਅਕੋਰਡਿੰਗ depression ਕਹਿ ਦਿੰਦੇ ਨੇ। ਬਟ ਜਦੋਂ ਉਹ ਕਿਸੇ ਚੀਜ਼ ਨੂੰ ਬਿਆਨ ਕਰਨ ਤੋਂ ਕਿਸੇ ਤੋਂ ਕਿਸੇ ਨਾਲ ਬਿਆਨ ਕਰਦਾ, ਡਰਦਾ ਡਰਦਾ ਬਿਆਨ ਕਰਦਾ, ਤਾਂ ਲੋਕ ਉਸ ਨੂੰ ਡਰਾਮੇ ਦਾ ਨਾਮ ਵੀ ਦੇ ਦਿੰਦੇ। ਅੱਜ ਦਾ ਟੌਪਿਕ ਮੇਰਾ ਇਸ ਤੇ ਹੀ ਹੈ, depression ਜਾਂ Drama. ਮੈਂ ਕਲੀਨਿਕ ਤੇ ਜੋ ਪੇਸ਼ੈਂਟ ਆਉਂਦੇ ਨੇ, ਪੇਸ਼ੈਂਟ ਦੇ ਨਾਲ ਅਟੈਂਡੈਂਟ ਆਉਂਦੇ ਨੇ, ਤਾਂ ਉਹ ਆ ਕੇ ਕਹਿੰਦੇ ਨੇ ਕਿ ਇਹ ਤਾਂ ਸਾਡੀ ਕੁੜੀ ਭਾਈ Drama ਕਰਦੀ ਹੈ, ਇਹ ਤਾਂ ਭਾਈ ਸਾਡਾ ਮੁੰਡਾ Drama ਕਰਦਾ, ਠੀਕ ਹੈ। ਉਹਨਾਂ ਨੂੰ ਸਮਝਾਉਣ ਦੇ ਵਿੱਚ ਮੇਰਾ ਟਾਈਮ ਤਾਂ ਬਹੁਤ ਜ਼ਿਆਦਾ ਲੱਗ ਜਾਂਦਾ, ਬਟ ਉਹ ਇਸ ਚੀਜ਼ ਨੂੰ ਸਮਝ ਨਹੀਂ ਪਾਉਂਦੇ। ਇਸ ਬਾਰੇ ਮੈਂ ਵਿਸਥਾਰ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਜਦੋਂ ਕੋਈ ਪਰਸਨ ਕਿਸੇ ਪਰਸਨ ਨਾਲ ਸ਼ੇਅਰ ਕਰਦਾ ਹੈ, ਤਾਂ ਉਹ ਜਦੋਂ ਗੱਲ ਸ਼ੇਅਰ ਕਰਦਾ ਹੈ ਤਾਂ ਉਸ ਤੇ ਪਹਿਲਾਂ ਉਹਨੂੰ ਕੋਈ ਦੂਸਰਾ ਪਰਸਨ ਪੁਆਇੰਟ ਆਊਟ ਕਰ ਦਿੰਦਾ ਕਿ ਯਾਰ ਤੂੰ ਕਿਉਂ ਇਦਾਂ ਕਰ ਰਿਹਾ, ਕੀ ਟੈਨਸ਼ਨ ਵਾਲੀ ਗੱਲ ਹੈ, ਕਿੱਡੀ ਕੁ ਗੱਲ ਹੈ। ਤਾਂ ਉਸ ਨੂੰ ਉਹ ਪਰਸਨ ਪੋਜ਼ਿਟਿਵ ਕਰਨ ਦੀ ਬਜਾਏ ਡੀਮੋਟੀਵੇਟ ਕਰ ਦਿੰਦਾ, ਮਤਲਬ ਨੈਗੇਟਿਵ ਵਰਡਸ ਪਹਿਲਾਂ ਬੋਲਤੇ, ਉਸ ਤੋਂ ਬਾਅਦ ਉਸ ਨੂੰ ਇਹ ਤਾਂ ਕਹਿੰਦਾ ਨਹੀਂ ਵੀ ਤੂੰ ਡਾਕਟਰ ਕੋਲੇ ਜਾ, ਉਹ ਡਾਕਟਰ ਕੋਲੇ ਜਾਣ ਤੋਂ ਵੀ ਡਰਦਾ ਵਾ, ਠੀਕ ਹੈ। ਮੈਂ ਆਪਣੇ ਇਸ ਸਮਾਜ ਨੂੰ ਕਹਿਣਾ ਚਾਹੂੰਗਾ ਕਿ ਜੋ ਕੋਈ ਪਰਸਨ ਇਸ ਗੱਲ ਨੂੰ ਤੁਹਾਡੇ ਨਾਲ ਸ਼ੇਅਰ ਕਰਦਾ, ਉਹ ਆਪਣਾ ਸਮਝ ਕੇ ਕਰ ਰਿਹਾ, ਪਹਿਲੀ ਗੱਲ ਤਾਂ। ਦੂਸਰਾ, ਉਸ ਨੂੰ ਤੁਸੀਂ ਪੋਜ਼ਿਟਿਵ ਕਰਨ ਦੀ ਬਜਾਏ ਉਹਨੂੰ ਤੁਸੀਂ ਡੀਮੋਟੀਵੇਟ ਕਰ ਰਹੇ ਹੋ। ਐਜ਼ ਏ ਨਾਰਮਲ ਪਰਸਨ ਜਿਹੜਾ ਮਤਲਬ ਇਸ ਫੀਲਡ ਦਾ ਨਹੀਂ ਹੈਗਾ, ਉਸ ਨੂੰ ਨਹੀਂ ਪਤਾ ਕਿ ਉਹ ਉਹਨੂੰ ਜਿਹੜੀ ਟੈਨਸ਼ਨ ਆ ਉਸਦਾ ਉਸ ਤੇ ਖੁਦ ਦਾ ਕੰਟਰੋਲ ਹੀ ਨਹੀਂ ਹੈ, ਠੀਕ ਹੈ। ਮੈਂ ਪਿਛਲੇ ਗਿਆਰਾਂ ਸਾਲਾਂ ਤੋਂ ਇਸ ਦੀ ਮਤਲਬ ਆਯੁਰਵੈਦਿਕ ਡਾਕਟਰ ਹੋਣ ਦੇ ਨਾਤੇ ਮੈਂ ਇਸ ਚੀਜ਼ ਨੂੰ ਪੇਸ਼ੈਂਟਾਂ ਦੀ ਨੂੰ ਫੀਲ ਕੀਤਾ, ਫੀਲ ਕਰਕੇ ਕਿ ਉਹ ਮਾਨਸਿਕ ਰੋਗ ਜਿਹੜਾ ਉਸ ਤੇ ਕਿਸੇ ਦਾ ਕੰਟਰੋਲ ਨਹੀਂ ਹੈ, ਉਹਨਾਂ ਚੀਜ਼ਾਂ ਨੂੰ ਹੱਲ ਕਰਨਾ ਹੀ ਬਿਹਤਰੀ ਹੈ, ਨਾ ਕਿ ਆਪਾਂ ਉਸਦੇ ਉਸ ਨੂੰ ਪੁਆਇੰਟ ਆਊਟ ਕਰੀਏ, ਠੀਕ ਹੈ। ਤਾਂ ਇਸ ਚੀਜ਼ ਦੇ ਲਈ ਉਸ ਚੀਜ਼ ਨੂੰ Drama ਕਹਿਣਾ ਬੰਦ ਕਰਨਾ ਚਾਹੀਦਾ। ਜੇ ਕਿਸੇ ਨੂੰ ਪ੍ਰੋਬਲਮ ਹੋ ਰਹੀ ਹੈ ਤਾਂ ਟੈਨਸ਼ਨ ਤੇ ਕਿਸੇ ਚੀਜ਼ ਦਾ ਕੰਟਰੋਲ ਨਹੀਂ ਹੁੰਦਾ। ਟੈਨਸ਼ਨ ਬਕਾਇਦਾ ਇਹ ਕੈਮੀਕਲ ਇਨਬੈਲੈਂਸ ਹੋ ਜਾਂਦਾ ਬ੍ਰੇਨ ਦੇ ਵਿੱਚ, ਠੀਕ ਹੈ। ਆਪਣੇ ਲੋਕ ਕੀ ਹੈ, ਸਮਾਜ ਦੇ ਹਿੱਸਾ, ਚੰਗੇ ਸਮਾਜ ਹਿੱਸਾ ਬਣਨ ਦੀ ਬਜਾਏ ਉਸ ਚੀਜ਼ ਨੂੰ ਆਪਾਂ ਨੈਗਲੈਕਟ ਕਰ ਦਿੰਦੇ ਹਾਂ, ਠੀਕ ਹੈ। ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਮੇਰੀ ਇਸ ਵੀਡੀਓ ਦੇ ਨਾਲ ਇੱਕ ਚੰਗਾ ਮੈਸੇਜ, ਤੁਹਾਨੂੰ ਕੋਈ ਲੱਗਦਾ ਕੋਈ ਪਰਸਨ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉਹ ਤੁਹਾਨੂੰ ਆਪਣਾ ਸਮਝ ਕੇ ਕਰ ਰਿਹਾ, ਤੁਸੀਂ ਇੱਕ ਚੰਗੇ ਸਮਾਜ ਦਾ ਹਿੱਸਾ ਬਣੋ, ਤੁਸੀਂ ਉਹਨੂੰ ਚੰਗੀ ਰਾਏ ਦਿਓ ਵੀ ਭਾਈ ਤੈਨੂੰ ਜੇ ਪ੍ਰੋਬਲਮ ਹੈ ਤਾਂ ਤੂੰ ਡਾਕਟਰ ਕੋਲੇ ਜਾ। ਤੇ ਆਸ਼ਾ ਕਰਦਾ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਮੇਰੀ ਇਸ ਵੀਡੀਓ ਦੇ ਨਾਲ ਚੰਗਾ ਮੈਸੇਜ ਦੇਣ ਦੀ ਮੈਂ ਕੋਸ਼ਿਸ਼ ਕਰੀ ਹੈ। ਉਮੀਦ ਤੁਹਾਡੇ ਤੋਂ ਵੀ ਕਰਦਾ ਵੀ ਤੁਸੀਂ ਇਸ ਮੇਰੇ ਮੈਸੇਜ ਦੇ ਨੂੰ ਕਨਵੇ ਕਰੋਗੇ, ਜੋ ਜੋ ਤੁਹਾਨੂੰ ਲੱਗ ਰਿਹਾ ਤੁਸੀਂ ਉਸ ਚੀਜ਼ ਨੂੰ ਚੰਗੇ ਮੈਸੇਜ, ਚੰਗੇ ਸਮਾਜ ਦਾ ਹਿੱਸਾ ਬਣੋ। ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ। Thanks for watching.